ਬਾਰਾਂ ਜੂਨ ਦੋ ਹਜ਼ਾਰ ਪੱਚੀ ਜਦੋਂ ਭਾਰਤ ਤੋਂ ਲੰਡਨ ਜਾ ਰਹੀ ਫਲਾਈਟ A I ਇੱਕ ਸੌ ਇਕਹੱਤਰ ਆਪਣੀ ਉਡਾਨ ਭਰਦੇ ਸਮੇਂ ਹੀ Ahmedabad ਦੇ ਵਿੱਚ ਰਿਹਾਇਸ਼ੀ ਇਮਾਰਤ ਵਿੱਚ ਜਾ ਟਕਰਾਈ ਅਤੇ ਮੌਕੇ ਤੇ ਹੀ ਦੋ ਸੌ ਬਿਆਲੀ ਲੋਕਾਂ ਦੇ ਵਿੱਚੋਂ ਦੋ ਸੌ ਇਕਤਾਲੀ ਰੱਬ ਨੂੰ ਪਿਆਰੇ ਹੋ ਗਏ। ਐਸੇ ਹੀ ਭਿਆਨਕ ਹਾਦਸੇ ਵਿੱਚ ਗੁਜ਼ਰੇ ਆਪਣੇ ਹੀ ਮੁੰਡੇ ਦੀ ਅਰਦਾਸ ਕਰਾਉਣ ਪਹੁੰਚੇ ਮਾਤਾ ਪਿਤਾ ਜਦ Ahmedabad ਦੇ Gurudwara Sahib ਦੇ ਵਿੱਚ ਅਰਦਾਸ ਕਰਾਉਣ ਤੋਂ ਬਾਅਦ ਆਪਣੇ ਨੇੜਲੇ ਰਿਸ਼ਤੇਦਾਰਾਂ, ਸਗੇ ਸੰਬੰਧੀਆਂ ਨਾਲ ਬੈਠੇ ਸਨ। ਅਚਾਨਕ ਹੀ ਵਿੱਚੋਂ ਕੁਝ ਰਿਸ਼ਤੇਦਾਰ ਮਾਤਾ ਪਿਤਾ ਨੂੰ ਬੇਨਤੀ ਕਰਦੇ ਸਨ ਵੀ ਆਓ ਲੰਗਰ ਹਾਲ ਦੇ ਵਿੱਚ ਆ ਕੇ ਪ੍ਰਸ਼ਾਦਾ ਛਕ ਲਓ, ਲੇਕਿਨ ਮਾਤਾ ਪਿਤਾ ਨੇ ਇਨਕਾਰ ਕਰ ਦਿੱਤਾ ਵੀ ਸਾਨੂੰ ਭੁੱਖ ਨਹੀਂ ਹੈ, ਸਾਡੇ ਪੁੱਤਰ ਦੀ ਆਤਮਾ ਲਈ ਸ਼ਾਂਤੀ ਦੀ ਅਰਦਾਸ ਕਰਨ ਆਏ ਹਾਂ, ਪ੍ਰਸ਼ਾਦਾ ਸਾਡੇ ਕੋਲੋਂ ਕਿਵੇਂ ਲੰਘੇਗਾ, ਹਜੇ ਤੱਕ ਤਾਂ ਉਸ ਦੀ ਬਾਡੀ ਵੀ ਸਾਨੂੰ ਨਹੀਂ ਮਿਲੀ। ਪਰ ਜਦੋਂ ਬਹੁਤ ਜ਼ੋਰ ਪਾਇਆ ਤਾਂ ਉਹ ਲੰਗਰ ਹਾਲ ਦੇ ਵਿੱਚ ਸਿਰਫ ਪਾਣੀ ਦਾ ਘੁੱਟ ਭਰਨ ਲਈ ਰਾਜੀ ਹੋ ਗਏ ਅਤੇ ਫਿਰ ਉਸੇ ਪਲ ਉਹਨਾਂ ਦੀਆਂ ਨਜ਼ਰਾਂ ਲੰਗਰ ਹਾਲ ਦੇ ਅੰਦਰ ਸੇਵਾ ਕਰਦੇ ਇੱਕ ਨੌਜਵਾਨ ਤੇ ਪਈ। ਇੱਕ ਨੌਜਵਾਨ ਜੋ ਜਲ ਦੇ ਗਲਾਸ ਫੜ ਕੇ ਸੰਗਤਾਂ ਨੂੰ ਦੇ ਰਿਹਾ ਸੀ। ਉਸ ਦੀ ਮੁਸਕਾਨ, ਉਸ ਦੇ ਚੱਲਣ ਦਾ ਅੰਦਾਜ਼, ਇਹ ਸਭ ਕੁਝ ਇੰਨਾ ਜਾਣਿਆ ਪਹਿਚਾਣਿਆ ਸੀ। ਇੱਕ ਪਲ ਲਈ ਤਾਂ ਮਾਂ ਦੀਆਂ ਅੱਖਾਂ ਵਿੱਚ ਚਮਕ ਆ ਗਈ ਅਤੇ ਫਿਰ ਉਹ ਡਰ ਕੇ ਪਿੱਛੇ ਹਟ ਗਈ। ਪਿਤਾ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ, ਜਿਵੇਂ ਉਹਨਾਂ ਨੇ ਕੋਈ ਭੂਤ ਵੇਖ ਲਿਆ ਹੋਵੇ। ਉਹ ਨੌਜਵਾਨ ਉਹ ਤਾਂ ਉਹਨਾਂ ਦੇ ਬਿਲਕੁਲ ਪੁੱਤਰ ਵਰਗਾ ਸੀ, ਜਿਸ ਦੀ ਮੌਤ ਦੀ ਖਬਰ ਸੁਣ ਕੇ ਉਹ ਇੱਥੇ Ahmedabad ਦੇ ਵਿੱਚ ਆਏ ਸਨ, ਲੰਗਰ ਦੀ ਸੇਵਾ ਕਰ ਰਿਹਾ ਸੀ। ਇਹ ਕਿਵੇਂ ਹੋ ਸਕਦਾ ਹੈ? ਜੇ ਉਹ ਇੱਥੇ ਹੈ ਤਾਂ ਜਹਾਜ਼ ਹਾਦਸੇ ਵਿੱਚ ਕੌਣ ਗੁਜ਼ਰਿਆ ਅਤੇ ਇੱਥੇ ਪਹੁੰਚਣ ਤੋਂ ਪਹਿਲਾਂ ਉਹਨਾਂ ਤੇ ਕੀ ਕੀ ਬੀਤੀ ਅਤੇ ਮੁੰਡਾ ਇੰਨੇ ਵੱਡੇ ਜਹਾਜ਼ ਹਾਦਸੇ ਵਿੱਚੋਂ ਬਚਿਆ ਤਾਂ ਬਚਿਆ ਕਿਵੇਂ, ਜਾਂ ਫਿਰ ਉਹ ਕੋਈ ਹੋਰ ਮੁੰਡਾ ਸੀ ਜਿਸ ਨੂੰ ਗਲਤੀ ਦੇ ਨਾਲ ਉਹ ਆਪਣਾ ਪੁੱਤਰ ਸਮਝ ਬੈਠੇ? ਕੀ ਹੈ ਇਸ ਦੇ ਪਿੱਛੇ ਦੀ ਸੱਚਾਈ? ਕੀ ਸੱਚਮੁੱਚ ਉਹਨਾਂ ਦਾ ਹੀ ਪੁੱਤਰ ਸੀ ਜਾਂ ਕੁਝ ਹੋਰ? ਹਾਂਜੀ, ਜਾਣਨ ਦੇ ਲਈ ਬਣੇ ਰਹੋ ਜੀ video ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਹਾਂਜੀ ਦੋਸਤੋ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਸੁਖਵਿੰਦਰ ਸਿੰਘ ਅਤੇ ਬੀਬੀ ਰਾਜਵਿੰਦਰ ਕੌਰ ਦਾ ਘਰ ਸੀ। ਉਹਨਾਂ ਦਾ ਇਕਲੌਤਾ ਪੁੱਤਰ ਦਰਸ਼ਨ ਉਹਨਾਂ ਦੀਆਂ ਅੱਖਾਂ ਦਾ ਤਾਰਾ। ਦਰਸ਼ਨ ਉਮਰੋਂ ਤੀਹ ਸਾਲ ਦਾ ਯੂਕੇ ਦਾ ਨਾਗਰਿਕ ਸੀ। ਲੰਡਨ ਦੇ ਵਿੱਚ ਚੰਗੀ ਕੰਪਨੀ ਵਿੱਚ ਕੰਮ ਕਰਦਾ ਸੀ। ਉਹ ਸਿੱਖੀ ਨਾਲ ਜੁੜਿਆ ਸੀ ਅਤੇ ਹਰ ਰੋਜ਼ ਨਿਤਨੇਮ ਅਤੇ ਗੁਰਬਾਣੀ ਦਾ ਪਾਠ ਕਰਦਾ। ਉਹ ਪੰਜਾਬ ਆ ਕੇ ਆਪਣੇ ਮਾਤਾ-ਪਿਤਾ ਨੂੰ ਮਿਲਣ ਆਇਆ ਸੀ ਅਤੇ ਇੱਕ ਮਹੀਨੇ ਦੀਆਂ ਛੁੱਟੀਆਂ ਇੱਥੇ ਬਿਤਾ ਕੇ ਹੁਣ ਵਾਪਸ ਲੰਡਨ ਜਾਣ ਦੀ ਤਿਆਰੀ ਵਿੱਚ ਸੀ। ਪਰ ਉਸ ਦਿਨ ਪਿੰਡ ਦੇ ਵਿੱਚ ਇੱਕ ਅਜਿਹੀ ਖਬਰ ਫੈਲੀ ਜਿਸ ਨੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿੱਚ ਲਈ। ਦੁਪਹਿਰ ਦਾ ਵੇਲਾ ਸੀ ਜਦੋਂ ਗੁਆਂਢ ਦੇ ਵਿੱਚੋਂ ਇੱਕ ਬੰਦਾ ਹਾਫਦਾ ਹੋਇਆ ਭੱਜਿਆ ਆਇਆ। "ਸੁਖਵਿੰਦਰ ਸਿਆਂ, ਇੱਕ ਬਹੁਤ ਬੁਰੀ ਖਬਰ ਹੈ। ਟੀਵੀ ਤੇ ਖਬਰ ਚੱਲ ਰਹੀ ਹੈ, ਏਅਰ ਇੰਡੀਆ ਦਾ ਜਹਾਜ਼ Ahmedabad ਤੋਂ ਲੰਡਨ ਜਾਣ ਵਾਲਾ ਉਹ ਕ੍ਰੈਸ਼ ਹੋ ਗਿਆ।" ਸੁਖਵਿੰਦਰ ਅਤੇ ਰਾਜਵਿੰਦਰ ਕੌਰ ਨੇ ਸੁਣਦਿਆਂ ਹੀ ਫੋਨ ਚੁੱਕਿਆ, ਪਰ ਹੱਥ ਕੰਬ ਰਹੇ ਸਨ। ਦਰਸ਼ਨ ਨੇ ਆਪਣੀ ਫਲਾਈਟ ਬਾਰੇ ਦੱਸਿਆ ਸੀ ਕਿ ਉਹ Ahmedabad ਤੋਂ ਸੀ। ਦਰਸ਼ਨ ਦਾ ਨਾਮ ਯਾਦ ਕਰਕੇ ਦੋਵਾਂ ਦੇ ਹੋਸ਼ ਉੱਡ ਗਏ। ਜਦੋਂ ਉਹਨਾਂ ਨੇ ਟੀਵੀ ਲਗਾਇਆ ਤਾਂ ਹਰ ਪਾਸੇ ਹਾਦਸੇ ਦੀਆਂ ਖਬਰਾਂ ਚੱਲ ਰਹੀਆਂ ਸਨ। ਫਲਾਈਟ ਨੰਬਰ, ਯਾਤਰੀਆਂ ਦੀ ਸੂਚੀ, ਸਭ ਧੁੰਦਲਾ ਹੋ ਰਿਹਾ ਸੀ। ਉਹਨਾਂ ਨੇ ਕਈ ਵਾਰ ਦਰਸ਼ਨ ਦੇ ਨਾਮ ਦੀ ਪੁਸ਼ਟੀ ਕੀਤੀ। ਹਰ ਵਾਰ ਉਸ ਦਾ ਨਾਮ ਉਸ ਦੁਖਦਾਈ ਸੂਚੀ ਵਿੱਚ ਮੌਜੂਦ ਸੀ। "ਨਹੀਂ, ਇਹ ਨਹੀਂ ਹੋ ਸਕਦਾ!" ਰਾਜਵਿੰਦਰ ਕੌਰ ਨੇ ਚੀਕ ਮਾਰੀ ਅਤੇ ਜ਼ਮੀਨ ਤੇ ਬੈਠ ਗਈ। ਸੁਖਵਿੰਦਰ ਸਿੰਘ ਦਾ ਸਿਰ ਘੁੰਮ ਗਿਆ ਅਤੇ ਉਸ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਉਹਨਾਂ ਦਾ ਇਕਲੌਤਾ ਪੁੱਤਰ ਜਹਾਜ਼ ਹਾਦਸੇ ਵਿੱਚ ਗੁਜ਼ਰ ਗਿਆ ਸੀ। ਖਬਰ ਪਿੰਡ ਦੇ ਵਿੱਚ ਅੱਗ ਵਾਂਗ ਫੈਲ ਗਈ। ਦੇਖਦਿਆਂ ਹੀ ਦੇਖਦਿਆਂ ਪਿੰਡ ਦੇ ਸਾਰੇ ਲੋਕ, ਰਿਸ਼ਤੇਦਾਰ, ਦੋਸਤ ਮਿੱਤਰ ਉਹਨਾਂ ਦੇ ਘਰ ਇਕੱਠੇ ਹੋ ਗਏ। ਹਰ ਪਾਸੇ ਰੋਣ ਧੋਣ ਦਾ ਮਾਹੌਲ ਸੀ। ਸੋਗ ਦੀ ਲਹਿਰ ਦੌੜ ਗਈ। ਹਰ ਕੋਈ ਰਾਜਵਿੰਦਰ ਕੌਰ ਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ, ਪਰ ਕਿਸੇ ਕੋਲ ਸ਼ਬਦ ਨਹੀਂ ਸਨ। ਉਹਨਾਂ ਦਾ ਇਕਲੌਤਾ ਸਹਾਰਾ, ਉਹਨਾਂ ਦੀ ਜ਼ਿੰਦਗੀ ਦਾ ਰੰਗ ਅਚਾਨਕ ਖਤਮ ਹੋ ਗਿਆ। ਸੁਖਵਿੰਦਰ ਸਿੰਘ ਨੇ ਆਪਣੇ ਕੁਝ ਨੇੜਲੇ ਰਿਸ਼ਤੇਦਾਰਾਂ ਅਤੇ ਦਰਸ਼ਨ ਦੇ ਦੋਸਤਾਂ ਨਾਲ ਗੱਲ ਕੀਤੀ। "ਅਸੀਂ Ahmedabad ਜਾਣਾ ਹੈ। ਸਾਨੂੰ ਦਰਸ਼ਨ ਦੀ ਦੇਹ ਚਾਹੀਦੀ ਹੈ। ਸਾਨੂੰ ਪਤਾ ਲਗਾਉਣਾ ਹੈ ਅਸਲ ਦੇ ਵਿੱਚ ਹੋਇਆ ਕੀ ਹੈ।" ਦਰਦ ਤੇ ਘਬਰਾਹਟ ਦੇ ਵਿੱਚ ਉਹਨਾਂ ਨੇ ਤੁਰੰਤ ਗੱਡੀ ਦਾ ਪ੍ਰਬੰਧ ਕੀਤਾ। ਸੁਖਵਿੰਦਰ ਸਿੰਘ, ਰਾਜਵਿੰਦਰ ਕੌਰ ਅਤੇ ਦਰਸ਼ਨ ਦੇ ਦੋ ਸਭ ਤੋਂ ਨੇੜਲੇ ਦੋਸਤ ਅਮਰ ਅਤੇ ਪ੍ਰੀਤ ਅਤੇ ਕੁਝ ਹੋਰ ਰਿਸ਼ਤੇਦਾਰ ਤੁਰੰਤ Ahmedabad ਲਈ ਰਵਾਨਾ ਹੋਏ। ਇਹ ਕਾਹਲੀ ਦੇ ਵਿੱਚ ਸੁਖਵਿੰਦਰ ਸਿੰਘ ਆਪਣਾ ਮੋਬਾਈਲ ਫੋਨ ਘਰ ਵਿੱਚ ਹੀ ਭੁੱਲ ਗਿਆ। ਰਾਜਵਿੰਦਰ ਕੌਰ ਵੀ ਸੋਗ ਵਿੱਚ ਇੰਨੀ ਡੁੱਬੀ ਹੋਈ ਸੀ ਵੀ ਉਸ ਦਾ ਧਿਆਨ ਵੀ ਕਿਤੇ ਹੋਰ ਨਹੀਂ ਜਾ ਰਿਹਾ ਸੀ। ਸਫ਼ਰ ਦੌਰਾਨ ਹਰ ਪਲ ਇੱਕ ਸਦੀ ਵਰਗਾ ਲੱਗ ਰਿਹਾ ਸੀ। ਗੱਡੀ ਵਿੱਚ ਹਰ ਪਾਸੇ ਚੁੱਪ ਸੀ, ਜੋ ਸਿਰਫ ਹੰਝੂਆਂ ਤੇ ਕਦੇ-ਕਦੇ ਨਿਕਲਣ ਵਾਲੀ ਸਿਸਕੀ ਨਾਲ ਟੁੱਟਦੀ ਸੀ। ਉਹਨਾਂ ਦੇ ਮਨ ਵਿੱਚ ਇੱਕੋ ਸਵਾਲ ਸੀ, ਕੀ ਇਹ ਸੱਚ ਹੈ ਕਿ ਸਾਡਾ ਦਰਸ਼ਨ ਸੱਚਮੁੱਚ ਸਾਨੂੰ ਛੱਡ ਗਿਆ ਹੈ? ਉਹਨਾਂ ਨੂੰ ਕਿਸੇ ਚਮਤਕਾਰ ਦੀ ਆਸ ਤਾਂ ਨਹੀਂ ਸੀ, ਪਰ ਫਿਰ ਵੀ ਇੱਕ ਧੁੰਦਲੀ ਜਿਹੀ ਕਿਰਨ ਸੀ ਕਿ ਸ਼ਾਇਦ ਖਬਰ ਗਲਤ ਹੋਵੇ। ਜਿਵੇਂ ਹੀ ਉਹ Ahmedabad ਪਹੁੰਚੇ, ਉਹਨਾਂ ਨੇ ਸਭ ਤੋਂ ਪਹਿਲਾਂ ਜਹਾਜ਼ ਹਾਦਸੇ ਵਾਲੀ ਥਾਂ ਵੱਲ ਜਾਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਉਹਨਾਂ ਨੂੰ ਰੋਕ ਦਿੱਤਾ, ਪਰ ਉਹਨਾਂ ਨੇ ਦੂਰੋਂ ਹੀ ਉਹ ਭਿਆਨਕ ਦ੍ਰਿਸ਼ ਵੇਖਿਆ। ਜਹਾਜ਼ ਦੇ ਟੁਕੜੇ ਹਜੇ ਵੀ ਉੱਥੇ ਖਿਲਰੇ ਸਨ। ਭਾਵੇਂ ਸਮਾਂ ਹੋ ਚੁੱਕਿਆ ਸੀ, ਲੇਕਿਨ ਧੂੰਆਂ ਹਜੇ ਵੀ ਕਿਤੋਂ ਕਿਤੋਂ ਉੱਠਦਾ ਨਜ਼ਰ ਆ ਰਿਹਾ ਸੀ ਅਤੇ ਚਾਰੇ ਪਾਸੇ ਤਬਾਹੀ ਦਾ ਮਾਹੌਲ ਸੀ। ਬਚਾਅ ਕਾਰਜ ਚੱਲ ਰਹੇ ਸਨ, ਪਰ ਉਮੀਦ ਦੀ ਕੋਈ ਕਿਰਨ ਸਾਫ਼ ਨਜ਼ਰ ਨਹੀਂ ਆ ਰਹੀ ਸੀ। ਹਰ ਪਾਸੇ ਚੀਕਾਂ ਦੀ ਗੂੰਜ ਸੀ ਅਤੇ ਹਰ ਚਿਹਰੇ ਤੇ ਦਰਦ ਤੇ ਨਿਰਾਸ਼ਾ ਸਾਫ਼ ਝਲਕ ਰਹੀ ਸੀ। ਇਹ ਦ੍ਰਿਸ਼ ਦੇਖ ਕੇ ਉਹਨਾਂ ਦੇ ਅੰਦਰ ਜੋ ਥੋੜ੍ਹੀ ਬਹੁਤ ਆਸ ਸੀ, ਉਹ ਵੀ ਖਤਮ ਹੋ ਗਈ। ਉਹਨਾਂ ਨੂੰ ਯਕੀਨ ਹੋ ਗਿਆ ਵੀ ਇਸ ਹਾਦਸੇ ਵਿੱਚੋਂ ਕੋਈ ਵੀ ਨਹੀਂ ਬਚ ਸਕਦਾ। ਉੱਥੇ ਉਹ ਸਿੱਧੇ ਹਸਪਤਾਲ ਪਹੁੰਚੇ, ਜਿੱਥੇ ਹਾਦਸੇ ਦੇ ਸ਼ਿਕਾਰ ਲੋਕਾਂ ਦੀਆਂ ਦੇਹਾਂ ਲਿਆਂਦੀਆਂ ਗਈਆਂ ਸਨ। ਹਸਪਤਾਲ ਵਿੱਚ ਵੀ ਭਿਆਨਕ ਮਾਹੌਲ ਸੀ। ਲੋਕਾਂ ਦੀਆਂ ਭੀੜਾਂ, ਚੀਕਾਂ ਅਤੇ ਆਪਣੇ ਗੁੰਮ ਹੋਏ ਪਰਿਵਾਰਕ ਮੈਂਬਰਾਂ ਦੀ ਭਾਲ ਵਿੱਚ ਭਟਕ ਰਹੇ ਲੋਕ, ਇਹ ਸਭ ਦੇਖ ਕੇ ਉਹਨਾਂ ਦਾ ਦਰਦ ਹੋਰ ਵੱਧ ਗਿਆ। ਉਹਨਾਂ ਨੇ ਰਿਸੈਪਸ਼ਨ ਤੇ ਜਾ ਕੇ ਦਰਸ਼ਨ ਬਾਰੇ ਪੁੱਛਿਆ। ਇੱਕ ਅਧਿਕਾਰੀ ਨੇ ਉਹਨਾਂ ਨੂੰ ਦੱਸਿਆ, ਸਰ, ਹਾਦਸਾ ਬਹੁਤ ਭਿਆਨਕ ਹੈ, ਬਹੁਤ ਸਾਰੀਆਂ ਦੇਹ ਪਛਾਣਨੀਆਂ ਔਖੀਆਂ ਹਨ, ਸਾਨੂੰ ਡੀਐਨਏ ਟੈਸਟ ਕਰਨਾ ਪਵੇਗਾ। ਕਿਰਪਾ ਕਰਕੇ ਤੁਸੀਂ ਆਪਣਾ ਡੀਐਨਏ ਸੈਂਪਲ ਦੇ ਦਿਓ। ਜਦੋਂ ਤੁਹਾਡਾ ਡੀਐਨਏ ਤੁਹਾਡੇ ਪੁੱਤਰ ਦੀ ਦੇਹ ਨਾਲ ਮੈਚ ਹੋਵੇਗਾ ਤਾਂ ਅਸੀਂ ਤੁਹਾਨੂੰ ਸੂਚਿਤ ਕਰ ਦੇਵਾਂਗੇ ਅਤੇ ਦੇਹ ਸੌਂਪ ਦੇਵਾਂਗੇ, ਲੇਕਿਨ ਇਸ ਵਿੱਚ ਸਮਾਂ ਲੱਗਣਾ ਹੈ, ਕਿਰਪਾ ਕਰਕੇ ਤੁਸੀਂ ਇੰਤਜ਼ਾਰ ਕਰੋ। ਸੁਖਵਿੰਦਰ ਸਿੰਘ ਅਤੇ ਰਾਜਵਿੰਦਰ ਕੌਰ ਨੇ ਬੇਹੋਸ਼ੀ ਦੀ ਹਾਲਤ ਵਿੱਚ ਆਪਣੇ ਡੀਐਨਏ ਸੈਂਪਲ ਦਿੱਤੇ। ਉਹਨਾਂ ਦੀਆਂ ਅੱਖਾਂ ਵਿੱਚ ਅਥਾਹ ਦਰਦ ਸੀ ਅਤੇ ਉਹ ਇੱਕ ਦੂਜੇ ਨੂੰ ਦੇਖ ਕੇ ਰੋ ਰਹੇ ਸਨ। ਉਹਨਾਂ ਦਾ ਇਕਲੌਤਾ ਪੁੱਤਰ, ਜੋ ਹੁਣ ਸਿਰਫ ਇੱਕ ਦੇਹ ਵਿੱਚ ਬਦਲ ਗਿਆ ਸੀ, ਜਿਸ ਦੀ ਪਛਾਣ ਲਈ ਡੀਐਨਏ ਦੀ ਲੋੜ ਪੈ ਰਹੀ ਸੀ। ਉਹਨਾਂ ਨੂੰ ਇਹ ਸਭ ਅਵਿਸ਼ਵਾਸਯੋਗ ਲੱਗ ਰਿਹਾ ਸੀ, ਜਿਵੇਂ ਉਹ ਕਿਸੇ ਬੁਰੇ ਸੁਪਨੇ ਵਿੱਚ ਹੋਣ। ਹਸਪਤਾਲ ਵਿੱਚ ਇੰਤਜ਼ਾਰ ਕਰਨਾ ਉਹਨਾਂ ਲਈ ਅਸਹਿ ਹੋ ਰਿਹਾ ਸੀ। ਦਰਸ਼ਨ ਦੇ ਦੋਸਤਾਂ ਅਮਰ ਅਤੇ ਪ੍ਰੀਤ ਨੇ ਕਿਹਾ, ਅੰਕਲ ਜੀ, ਆਂਟੀ ਜੀ, ਇੱਥੇ ਬੈਠ ਕੇ ਤੁਸੀਂ ਹੋਰ ਪਰੇਸ਼ਾਨ ਹੋਵੋਗੇ। ਇੱਥੇ ਹਸਪਤਾਲ ਵਿੱਚ ਸਾਡੇ ਵਿੱਚੋਂ ਦੋ ਜਣੇ ਰੁਕ ਜਾਂਦੇ ਹਨ ਅਤੇ ਬਾਕੀ ਸਾਰੇ ਤੁਸੀਂ ਨੇੜੇ ਦੇ ਕਿਸੇ Gurudwara ਸਾਹਿਬ ਚਲੇ ਜਾਓ, ਉੱਥੇ ਜਾ ਕੇ ਅਰਦਾਸ ਕਰੋ। ਸ਼ਬਦ ਸੁਣ ਕੇ ਸ਼ਾਇਦ ਤੁਹਾਡੇ ਮਨ ਨੂੰ ਥੋੜ੍ਹੀ ਸ਼ਾਂਤੀ ਮਿਲੇ। ਇੱਥੇ ਸਾਰਿਆਂ ਦਾ ਰਹਿਣਾ ਠੀਕ ਨਹੀਂ ਹੈ। ਦਰਸ਼ਨ ਲਈ ਵੀ ਅਰਦਾਸ ਕਰਾਂਗੇ। ਜੇ ਉਹ ਜਿਉਂਦਾ ਹੈ ਤਾਂ ਉਸ ਦੀ ਚੜ੍ਹਦੀ ਕਲਾ ਲਈ, ਜੇ ਵਾਹਿਗੁਰੂ ਨੂੰ ਮਨਜ਼ੂਰ ਹੈ ਉਹ ਨਹੀਂ ਰਿਹਾ ਤਾਂ ਉਸ ਦੀ ਆਤਮਿਕ ਸ਼ਾਂਤੀ ਲਈ। ਸੁਖਵਿੰਦਰ ਸਿੰਘ ਅਤੇ ਰਾਜਵਿੰਦਰ ਕੌਰ ਦਰਦ ਤੇ ਸੋਗ ਵਿੱਚ ਡੁੱਬੇ ਸਨ। ਉਹਨਾਂ ਨੂੰ ਕੋਈ ਆਸਰਾ ਲੱਭ ਨਹੀਂ ਰਿਹਾ ਸੀ। ਉਹਨਾਂ ਨੇ ਹਾਮੀ ਭਰੀ। ਅਮਰ ਅਤੇ ਪ੍ਰੀਤ ਹਸਪਤਾਲ ਵਿੱਚ ਰੁਕ ਗਏ ਅਤੇ ਆਪਣੀ ਗੱਡੀ ਦੇ ਵਿੱਚ Ahmedabad ਦੇ ਇੱਕ ਨੇੜਲੇ Gurudwara Sahib ਲਈ ਰਵਾਨਾ ਹੋ ਗਏ। ਦਰਅਸਲ ਦਰਸ਼ਨ, ਜੋ ਲੰਡਨ ਵਾਪਸ ਜਾਣ ਵਾਲਾ ਸੀ, ਇੱਕ ਮਹੀਨੇ ਦੀਆਂ ਛੁੱਟੀਆਂ ਵਿੱਚ ਪੰਜਾਬ ਵਿੱਚ ਆਪਣੇ ਮਾਤਾ-ਪਿਤਾ ਨਾਲ ਸਮਾਂ ਬਿਤਾਉਣ ਤੋਂ ਬਾਅਦ ਭਾਰਤ ਦੇ ਕੁਝ ਹੋਰ ਹਿੱਸਿਆਂ ਦੀ ਯਾਤਰਾ ਕਰਨ ਦਾ ਫੈਸਲਾ ਕਰਦਾ ਹੈ। ਉਸ ਦਾ ਦਿੱਲੀ ਤੋਂ ਲੰਡਨ ਦੀ ਫਲਾਈਟ ਲੈਣ ਦੀ ਬਜਾਏ ਭਾਰਤ ਵਿੱਚ ਘੁੰਮਣਾ ਚਾਹੁੰਦਾ ਸੀ। ਉਸਨੇ ਤਾਜ ਮਹਿਲ ਆਗਰਾ ਜਾਂ ਜੈਪੁਰ ਦੇ ਕਿਲ੍ਹੇ ਚਿੱਤੌੜਗੜ੍ਹ।
ਉਦੈਪੁਰ ਅਤੇ ਫਿਰ Ahmedabad ਵੇਖਣ ਦਾ ਪ੍ਰੋਗਰਾਮ ਬਣਾਇਆ। Ahmedabad ਉਸ ਦੀ ਆਖਰੀ ਮੰਜ਼ਿਲ ਸੀ, ਜਿੱਥੇ ਉਸਨੇ ਲੰਡਨ ਦੀ ਫਲਾਈਟ ਲੈਣੀ ਸੀ। ਉਹ Ahmedabad ਸਮੇਂ ਸਿਰ ਪਹੁੰਚ ਗਿਆ, ਪਰ ਉਸ ਦੀ ਫਲਾਈਟ ਵਿੱਚ ਕਰੀਬ ਛੇ ਘੰਟੇ ਦੀ ਦੇਰੀ ਸੀ। ਦਰਸ਼ਨ ਨੂੰ ਏਅਰਪੋਰਟ ਤੇ ਬੈਠੇ ਰਹਿਣਾ ਅਤੇ ਬੋਰ ਹੋਣਾ ਪਸੰਦ ਨਹੀਂ ਸੀ। ਉਹ ਅੱਜ ਸਵੇਰੇ ਕਿਸੇ ਕਾਰਨ ਆਪਣਾ ਨਿਤਨੇਮ ਪਾਠ ਨਹੀਂ ਕਰ ਸਕਿਆ, ਜੋ ਰੋਜ਼ਾਨਾ ਕਰਦਾ ਸੀ। ਉਸਨੇ ਸੋਚਿਆ ਵੀ ਨੇੜੇ ਦੇ ਕਿਸੇ Gurudwara ਸਾਹਿਬ ਜਾ ਕੇ ਮੱਥਾ ਟੇਕ ਲਵਾਂ, ਸੇਵਾ ਕਰਦਾ ਹਾਂ ਅਤੇ ਸ਼ਬਦ ਕੀਰਤਨ ਸੁਣ ਕੇ ਆਪਣੀ ਰੂਹ ਨੂੰ ਤਾਜ਼ਗੀ ਦੇਵਾਂ। ਇਸ ਤਰ੍ਹਾਂ ਉਸ ਦਾ ਸਮਾਂ ਵੀ ਨਿਕਲ ਜਾਵੇਗਾ ਅਤੇ ਉਹ ਆਪਣਾ ਨਿਤਨੇਮ ਵੀ ਪੂਰਾ ਕਰ ਲਵੇਗਾ। ਉਸਨੇ ਟੈਕਸੀ ਲਈ ਅਤੇ Gurudwara ਸਾਹਿਬ ਪਹੁੰਚ ਗਿਆ। Gurudwara ਸਾਹਿਬ ਪਹੁੰਚ ਕੇ ਉਸਨੇ ਪਹਿਲਾਂ ਤਾਂ ਲੰਗਰ ਹਾਲ ਦੇ ਵਿੱਚ ਥੋੜ੍ਹੀ ਸੇਵਾ ਕੀਤੀ, ਸੰਗਤਾਂ ਨੂੰ ਜਲ ਛਕਾਇਆ, ਪ੍ਰਸ਼ਾਦਾ ਵਰਤਾਇਆ। ਫਿਰ ਉਸਨੇ ਦਰਬਾਰ ਸਾਹਿਬ ਵਿੱਚ ਜਾ ਕੇ ਮੱਥਾ ਟੇਕ ਕੇ ਅਤੇ ਨਿਤਨੇਮ ਸ਼ੁਰੂ ਕਰ ਦਿੱਤਾ। ਨਿਤਨੇਮ ਕਰਨ ਤੋਂ ਬਾਅਦ ਉਸਨੇ ਸੁਖਮਨੀ ਸਾਹਿਬ ਦਾ ਪਾਠ ਕਰਨ ਦੀ ਠਾਣ ਲਈ। ਗੁਰਬਾਣੀ ਦੇ ਵਿੱਚ ਇੰਨਾ ਲੀਨ ਹੋ ਗਿਆ ਵੀ ਉਸਨੂੰ ਸਮੇਂ ਦਾ ਅਹਿਸਾਸ ਨਹੀਂ ਹੋਇਆ। ਇੱਕ ਵਾਰ ਨਹੀਂ, ਉਸਨੇ ਪੰਜ ਵਾਰ ਸੁਖਮਨੀ ਸਾਹਿਬ ਦਾ ਪਾਠ ਕੀਤਾ ਅਤੇ ਗੁਰੂ ਸਾਹਿਬ ਦੀ ਬਾਣੀ ਵਿੱਚ ਬਿਲਕੁਲ ਗੁੰਮ ਹੋ ਗਿਆ। ਉਸਨੂੰ ਆਪਣੀ ਫਲਾਈਟ ਬਾਰੇ ਬਿਲਕੁਲ ਚੇਤਾ ਨਹੀਂ ਸੀ। ਜਦੋਂ ਉਸਨੇ ਆਪਣਾ ਪਾਠ ਖਤਮ ਕੀਤਾ ਅਤੇ Ardaas ਕਰਕੇ ਜਿਵੇਂ ਹੀ ਵਾਪਸ ਪਰਤਣ ਲੱਗਾ ਤਾਂ ਉਸ ਦੀ ਨਜ਼ਰ ਘੜੀ ਵੱਲ ਪਈ। ਉਸ ਦੇ ਹੋਸ਼ ਉੱਡ ਗਏ। ਫਲਾਈਟ ਦਾ ਸਮਾਂ ਘੰਟਿਆਂ ਪਹਿਲਾਂ ਨਿਕਲ ਚੁੱਕਾ ਸੀ ਅਤੇ ਕਈ ਘੰਟੇ ਬੀਤ ਚੁੱਕੇ ਸਨ। ਉਹ ਤੁਰੰਤ ਭੱਜ ਕੇ Gurudwara ਸਾਹਿਬ ਤੋਂ ਬਾਹਰ ਆਇਆ ਅਤੇ ਟੈਕਸੀ ਲਈ ਏਅਰਪੋਰਟ ਵੱਲ ਦੌੜਿਆ। ਜਦੋਂ ਉਹ ਏਅਰਪੋਰਟ ਪਹੁੰਚਿਆ ਨਾ, ਤਾਂ ਉੱਥੇ ਹਾਦਸੇ ਦੀ ਖਬਰ ਫੈਲ ਚੁੱਕੀ ਸੀ। ਹਰ ਪਾਸੇ ਭੀੜ ਸੀ। ਐਮਰਜੈਂਸੀ ਵਾਹਨ, ਪੁਲਿਸ ਤੇ ਮੀਡੀਆ ਵਾਲੇ ਮੌਜੂਦ ਸਨ। ਜਹਾਜ਼ ਹਾਦਸੇ ਦੀ ਖਬਰ ਨੇ ਸਭ ਨੂੰ ਹਿਲਾ ਦਿੱਤਾ। ਦਰਸ਼ਨ ਨੇ ਦੇਖਿਆ, ਉਹ ਜਹਾਜ਼ ਜਿਸ ਵਿੱਚ ਉਸ ਨੂੰ ਜਾਣਾ ਸੀ, ਉਹ ਕ੍ਰੈਸ਼ ਹੋ ਚੁੱਕਿਆ ਸੀ। ਉਸ ਦੇ ਦਿਲ ਦੀ ਧੜਕਣ ਤੇਜ਼ ਹੋ ਗਈ। ਉਸ ਨੂੰ ਯਾਦ ਆਇਆ ਕਿ ਉਸ ਦੀ ਟਿਕਟ ਤਾਂ ਐਸੇ ਹੀ ਫਲਾਈਟ ਦੀ ਸੀ। ਸ਼ੁਕਰ ਹੈ ਰੱਬ ਦਾ ਕਿ ਉਹ ਆਖਰੀ ਪਲਾਂ ਦੇ ਵਿੱਚ Gurudwara ਸਾਹਿਬ ਗਿਆ, ਉਸ ਦਾ ਪ੍ਰੋਗਰਾਮ ਬਦਲ ਗਿਆ, ਨਹੀਂ ਤਾਂ ਉਹ ਵੀ ਅੱਜ ਇਸ ਹਾਦਸੇ ਵਿੱਚ ਸ਼ਿਕਾਰ ਹੋ ਜਾਣਾ ਸੀ। ਸਭ ਤੋਂ ਪਹਿਲਾਂ ਉਸ ਨੂੰ ਆਪਣੇ ਮਾਤਾ ਪਿਤਾ ਦਾ ਖਿਆਲ ਆਇਆ। ਉਸਨੇ ਆਪਣਾ ਫੋਨ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਫੋਨ ਕਿਤੇ ਨਹੀਂ ਮਿਲਿਆ। ਸ਼ਾਇਦ ਉਹ Gurudwara ਸਾਹਿਬ ਵਿੱਚ ਭੁੱਲ ਗਿਆ ਹੋਣਾ। ਉਸ ਨੂੰ ਆਪਣੇ ਪਿਤਾ ਦਾ ਮੋਬਾਈਲ ਨੰਬਰ ਯਾਦ ਸੀ। ਉਸਨੇ ਕਿਸੇ ਤੋਂ ਫੋਨ ਮੰਗ ਕੇ ਆਪਣੇ ਪਿਤਾ ਨੂੰ ਫੋਨ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਅੱਗੋਂ ਸ਼ਾਇਦ ਪਿਤਾ ਜੀ ਫੋਨ ਘਰੇ ਭੁੱਲ ਗਏ ਹੋਣਗੇ, ਉਹ ਤਾਂ Ahmedabad ਲਈ ਰਵਾਨਾ ਹੋ ਚੁੱਕੇ ਸਨ। ਫੋਨ ਨਹੀਂ ਚੱਕਿਆ। ਪਿੱਛੋਂ ਹੋਰ ਕਿਸੇ ਦਾ ਨੰਬਰ ਯਾਦ ਨਹੀਂ ਸੀ। ਹੁਣ ਉਸਦੇ ਕੋਲ ਇੱਕੋ ਚਾਰਾ ਹੈ ਵੀ ਉਹ Ahmedabad ਦੇ ਸਾਗੀ Gurudwara ਸਾਹਿਬ ਜਾਵੇ, ਸ਼ਾਇਦ ਉਸ ਦਾ ਫੋਨ ਉੱਥੇ ਹੋ ਸਕਦਾ ਹੈ। ਉਸਨੇ ਸੋਚਿਆ, ਕੋਈ ਗੱਲ ਨਹੀਂ, ਮੈਂ ਟੈਕਸੀ ਕਰਕੇ ਵਾਪਸ Gurudwara ਸਾਹਿਬ ਜਾਣਾ ਹਾਂ। ਉਸੇ ਤਰ੍ਹਾਂ Gurudwara ਸਾਹਿਬ ਪਹੁੰਚਦਾ ਹੈ, ਉੱਥੇ ਫੋਨ ਲੱਭਦਾ ਹੈ। ਬਹੁਤ ਲੱਭਿਆ ਸਭ ਜਗ੍ਹਾ ਤੇ, ਜਿੱਥੇ ਉਹ ਸੇਵਾ ਕਰ ਰਿਹਾ ਸੀ, ਜਿੱਥੇ ਉਸਨੇ ਬਾਣੀ ਪੜ੍ਹੀ, then ਜਿੱਥੇ ਉਸਨੇ Ardaas ਕੀਤੀ, ਪਰ ਫੋਨ ਉੱਥੇ ਨਹੀਂ ਸੀ। ਬਹੁਤ ਟੈਨਸ਼ਨ ਸੀ, ਲੇਕਿਨ ਫਿਰ ਗੁਰਬਾਣੀ ਦੀ ਤੁਕਾਂ ਯਾਦ ਆ ਗਈਆਂ। ਕੋਈ ਗੱਲ ਨਹੀਂ, ਜੋ ਹੁੰਦਾ ਹੈ ਚੰਗੇ ਵਾਸਤੇ ਹੁੰਦਾ ਹੈ। ਚਲੋ, ਰੱਬ ਨੇ ਅੱਜ ਮੇਰੀ ਜਾਨ ਬਚਾਈ ਹੈ। ਸੁਖਮਨੀ ਸਾਹਿਬ ਦੇ ਪੰਜ ਪਾਠਾਂ ਨੇ ਮੈਨੂੰ ਜਿਉਂਦਾ ਰੱਖਿਆ ਹੈ। ਮੈਨੂੰ ਰੱਬ ਜੀ ਦਾ ਧੰਨਵਾਦ ਕਰਨਾ ਚਾਹੀਦਾ ਹੈ। ਇਹ ਸੋਚ ਕੇ Ardaas ਬੇਨਤੀ ਕਰਦਾ ਹੈ।
ਅੱਗੋਂ ਮਨ ਦੇ ਵਿੱਚ ਆਉਂਦੀ ਹੈ ਕਿ ਚਲੋ ਜੋ ਹੋਣਾ ਸੀ ਹੋ ਗਿਆ, ਅੱਗੇ ਜਦੋਂ ਤੱਕ ਮੇਰਾ ਫੋਨ ਨਹੀਂ ਲੱਭਦਾ ਉਦੋਂ ਤੱਕ ਸ਼ਾਇਦ ਮੈਨੂੰ ਇੱਥੇ Gurudwara Sahib ਦੇ ਵਿੱਚ ਸੇਵਾ ਕਰ ਲੈਣੀ ਚਾਹੀਦੀ ਹੈ। ਭਲਾ ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ ਹੈ, ਉਸ ਨੂੰ ਕੋਈ ਟਾਲ ਨਹੀਂ ਸਕਦਾ। ਮੈਨੂੰ ਰੱਬ ਦਾ ਧੰਨਵਾਦ ਕਰਨਾ ਚਾਹੀਦਾ ਹੈ, ਸੇਵਾ ਕਰਨੀ ਚਾਹੀਦੀ ਹੈ। ਮਨ ਦੇ ਵਿੱਚ ਵਿਸ਼ਵਾਸ ਹੋ ਚੁੱਕਿਆ ਸੀ ਵੀ ਰੱਬ ਸੱਚੀ ਮੁੱਚੀ ਹੁੰਦਾ ਹੈ ਅਤੇ ਆਪਣੇ ਸੇਵਕਾਂ ਦੀ ਹਮੇਸ਼ਾ ਪੈਜ ਰੱਖਦਾ ਹੈ। ਅਤੇ ਉੱਥੇ ਹੀ ਸੇਵਾ ਕਰਦੇ ਹੋਏ ਰਾਤ ਪੈ ਜਾਂਦੀ ਹੈ। ਫਿਰ ਉਸੇ Gurudwara Sahib ਦੇ ਵਿੱਚ ਸੌਂ ਜਾਂਦਾ ਹੈ। ਸਵੇਰੇ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਦਾ ਹੈ ਅਤੇ ਪਾਠ ਕਰਨ ਤੋਂ ਬਾਅਦ ਦੁਬਾਰਾ ਲੰਗਰ ਹਾਲ ਦੇ ਵਿੱਚ ਸੇਵਾ ਕਰਨ ਲੱਗ ਜਾਂਦਾ ਹੈ। ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਹੋਏ ਹੀ ਉਸ ਨੂੰ ਆਪਣੇ ਮਾਤਾ ਪਿਤਾ ਦਿਖੇ, ਜੋ ਉਸ ਨੂੰ ਮ੍ਰਿਤਕ ਸਮਝ ਕੇ ਉਸ ਦੀ ਸ਼ਾਂਤੀ ਦੇ ਲਈ, ਆਤਮਿਕ ਸ਼ਾਂਤੀ ਲਈ ਇੱਥੇ ਅਰਦਾਸ ਕਰਾਉਣ ਪਹੁੰਚੇ ਸਨ। ਲੰਗਰ ਹਾਲ ਦੇ ਵਿੱਚ ਦਰਸ਼ਨ ਅਤੇ ਉਸਦੇ ਮਾਤਾ ਪਿਤਾ ਦਾ ਮਿਲਣ ਇੱਕ ਅਵਿਸ਼ਵਾਸਯੋਗ ਦ੍ਰਿਸ਼ ਸੀ। ਹੰਝੂਆਂ, ਖੁਸ਼ੀ ਤੇ ਹੈਰਾਨੀ ਦੇ ਮਿਲੇ ਜੁਲੇ ਭਾਵ ਨਾਲ ਉਹਨਾਂ ਨੇ ਇੱਕ ਦੂਜੇ ਨੂੰ ਗਲੇ ਲਗਾਇਆ। ਲੰਗਰ ਦੇ ਵਿੱਚ ਮੌਜੂਦ ਸੰਗਤਾਂ ਨੂੰ ਜਦੋਂ ਸਾਰੀ ਗੱਲ ਪਤਾ ਲੱਗੀ ਤਾਂ ਹਰ ਕੋਈ ਹੈਰਾਨ ਰਹਿ ਗਿਆ। ਉਹਨਾਂ ਨੇ ਦਰਸ਼ਨ ਨੂੰ ਦੇਖਿਆ ਅਤੇ ਵਾਹਿਗੁਰੂ ਦਾ ਸ਼ੁਕਰ ਕੀਤਾ। ਸੁਖਵਿੰਦਰ ਸਿੰਘ ਅਤੇ ਰਾਜਵਿੰਦਰ ਕੌਰ ਨੇ ਉਸੇ ਪਲ Gurudwara Sahib ਦੇ ਗ੍ਰੰਥੀ ਸਿੰਘ ਦਾ ਧੰਨਵਾਦ ਕੀਤਾ। ਉਹਨਾਂ ਨੇ ਵਾਹਿਗੁਰੂ ਅੱਗੇ ਸ਼ੁਕਰਾਨੇ ਦੀ ਅਰਦਾਸ ਕੀਤੀ ਅਤੇ ਉਹਨਾਂ ਦੇ ਪੁੱਤਰ ਨੂੰ ਇੱਕ ਨਵੀਂ ਜ਼ਿੰਦਗੀ ਮਿਲੀ ਸੀ। ਜਹਾਜ਼ ਹਾਦਸੇ ਦੀ ਖਬਰ ਨੇ ਉਹਨਾਂ ਨੂੰ ਮੌਤ ਦਾ ਦਰਵਾਜ਼ਾ ਦਿਖਾਇਆ ਸੀ, ਪਰ ਗੁਰੂ ਸਾਹਿਬ ਦੀ ਕਿਰਪਾ ਨੇ ਉਹਨਾਂ ਦੇ ਪੁੱਤਰ ਨੂੰ ਜ਼ਿੰਦਗੀ ਬਖਸ਼ੀ ਸੀ। ਦਰਸ਼ਨ ਨੇ ਫਿਰ ਆਪਣੇ ਮਾਤਾ-ਪਿਤਾ ਨੂੰ ਸਮਝਾਇਆ ਵੀ ਉਹ ਛੁੱਟੀਆਂ ਵਿੱਚ ਭਾਰਤ ਘੁੰਮ ਰਿਹਾ ਸੀ ਅਤੇ ਫਲਾਈਟ ਲੇਟ ਹੋਣ ਕਾਰਨ Gurudwara Sahib ਆ ਗਿਆ, ਜਿੱਥੇ ਉਹ ਗੁਰਬਾਣੀ ਵਿੱਚ ਲੀਨ ਹੋ ਗਿਆ ਅਤੇ ਫਲਾਈਟ ਮਿਸ ਹੋ ਗਈ। ਉਸਦੇ ਮਾਤਾ-ਪਿਤਾ ਨੇ ਆਪਣੇ ਮੋਬਾਈਲ ਫੋਨ ਦੇ ਘਰ ਭੁੱਲਣ ਦੀ ਗੱਲ ਦੱਸੀ ਅਤੇ ਕਿਵੇਂ ਉਹ ਫੋਨ ਤੇ ਵੀ ਸੰਪਰਕ ਨਹੀਂ ਕਰ ਪਾ ਰਿਹਾ ਸੀ। ਹਸਪਤਾਲ ਦੇ ਵਿੱਚ ਅਮਰ ਅਤੇ ਪ੍ਰੀਤ ਨੂੰ ਫੋਨ ਕਰਕੇ ਸਾਰੀ ਖਬਰ ਦਿੱਤੀ। ਉਹ ਵੀ ਹੈਰਾਨ ਰਹਿ ਗਏ ਅਤੇ ਤੁਰੰਤ Gurudwara Sahib ਪਹੁੰਚੇ। ਦਰਸ਼ਨ ਨੂੰ ਦੇਖ ਕੇ ਉਹਨਾਂ ਦੇ ਅੱਖਾਂ ਵਿੱਚੋਂ ਵੀ ਖੁਸ਼ੀ ਅਤੇ ਹੰਝੂ ਵਹਿ ਤੁਰੇ। ਦਰਸ਼ਨ ਦੀ ਇਹ ਕਹਾਣੀ ਸਿਰਫ ਇੱਕ ਚਮਤਕਾਰ ਨਹੀਂ ਸੀ, ਬਲਕਿ ਇਹ ਵਿਸ਼ਵਾਸ, ਸੇਵਾ ਅਤੇ ਗੁਰੂ ਨਾਲ ਜੁੜੇ ਰਹਿਣ ਦੀ ਅਹਿਮੀਅਤ ਦਾ ਪ੍ਰਮਾਣ ਸੀ। ਜਦੋਂ ਕੋਈ ਸੇਵਕ ਸੱਚੇ ਗੁਰੂ ਦੀ ਸੱਚਮੁੱਚ ਸ਼ਰਨ ਲੈਂਦਾ ਹੈ, ਜਦੋਂ ਆਪਾਂ ਸੱਚੇ ਗੁਰੂ ਦੇ ਬਿਲਕੁਲ ਸਨਮੁਖ ਹੋ ਜਾਂਦੇ ਹਾਂ, ਉਹਨਾਂ ਦੀ ਸੇਵਾ ਵਿੱਚ ਰੁੱਝ ਜਾਂਦੇ ਹਾਂ, ਤਾਂ ਗੁਰੂ ਜੀ ਸਾਡੀ ਆਪ ਰੱਖਿਆ ਕਰਦੇ ਹਨ। ਦੇਖੋ, ਜੇਕਰ ਉਸ ਦਿਨ ਦਰਸ਼ਨ ਵਾਰ-ਵਾਰ ਆਪਣੇ ਤਰ੍ਹਾਂ ਘੜੀ ਵੱਲ ਦੇਖਦਾ ਰਹਿੰਦਾ, ਦਰਸ਼ਨ ਵਾਰ-ਵਾਰ ਸੋਚਦਾ ਵੀ ਕਿਤੇ ਮੇਰੀ ਫਲਾਈਟ ਨਾ ਮਿਸ ਹੋ ਜਾਵੇ, ਪਾਠ ਤਾਂ ਕੋਈ ਗੱਲ ਨਹੀਂ, ਇੱਕ ਅੱਧਾ ਵਿਚਾਲੇ ਰਹਿ ਗਿਆ ਕੋਈ ਗੱਲ ਨਹੀਂ, ਮੇਰੀ ਜਹਾਜ਼ ਨਹੀਂ ਮਿਸ ਹੋਣੀ ਚਾਹੀਦੀ, ਸ਼ਾਇਦ ਅੱਜ ਸਾਡੇ ਵਿੱਚ ਨਹੀਂ ਹੋਣਾ ਸੀ। ਲੇਕਿਨ ਉਸਨੇ ਵਾਰ-ਵਾਰ ਘੜੀ ਵੱਲ ਨਹੀਂ ਦੇਖਿਆ, ਆਪਣੇ ਗੁਰੂ ਵੱਲ ਦੇਖਿਆ, ਸੁਖਮਨੀ ਸਾਹਿਬ ਦੇ ਪੰਜ ਪਾਠ ਕੀਤੇ। ਉਹਨਾਂ ਸੁਖਮਨੀ ਸਾਹਿਬ ਦੇ ਪਾਠਾਂ ਨੇ ਹੀ ਸ਼ਾਇਦ ਉਸ ਦੀ ਜਾਨ ਬਚਾਈ ਹੈ। ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕੀ ਕਹਿਣਾ ਚਾਹੋਗੇ ਇਸ ਘਟਨਾ ਬਾਰੇ, ਜੋ ਕਿ ਇੱਕ ਚਮਤਕਾਰ ਤੋਂ ਘੱਟ ਨਹੀਂ? ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਹਾਦਸੇ ਬਾਰੇ, ਦਰਸ਼ਨ ਸਿੰਘ ਬਾਰੇ, ਉਸ ਦੇ ਪਰਿਵਾਰ ਬਾਰੇ? ਹਾਂਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ। ਤੁਹਾਡੇ ਕਮੈਂਟਾਂ ਦਾ ਸਾਨੂੰ ਇੰਤਜ਼ਾਰ ਰਹੇਗਾ। video ਚੰਗੀ ਲੱਗੇ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਦਿਓ ਸਾਨੂੰ ਇਜਾਜ਼ਤ, ਧੰਨਵਾਦ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।